ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁੱਤਰ ਜੀ ਹੋਰ ਪੁੱਤ ਠੀਕ ਠਾਕ ਹੋ ਹਾਂ ਜੀ ਹਰਪਨਦੀਪ ਸਿੰਘ ਜੀ ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਧੰਨਵਾਦ ਜੀ ਤੁਸੀਂ ਪੂਰੇ ਹਰਿਆਣੇ ਦੇ ਵਿੱਚ ਟਾਪ ਕੀਤਾ ਹਾਂ ਜੀ ਤੇ ਤੁਹਾਨੂੰ ਡਬਲ ਵਧਾਈਆਂ ਕਿਉਂਕਿ ਤੁਸੀਂ ਪੂਰੇ ਸਾਬਤ ਸੂਰਤ ਰਹਿੰਦੇ ਆਂ ਗੁਰਸਿੱਖੀ ਜੀਵਨ ਤੇ ਰਹਿੰਦੇ ਆਂ ਤੁਸੀਂ ਪੂਰਾ ਟਾਪ ਕੀਤਾ ਤੇ ਦੂਜਾ ਮੈਂ ਸੱਚੇ ਪਾਤਸ਼ਾਹ ਕੀ ਅਰਦਾਸ ਕਰਦਾ ਤੇ ਤੁਸੀਂ ਜੀਵਨ ਦੀਆਂ ਸਾਰੀਆਂ ਤਰੱਕੀਆਂ ਨੂੰ ਸ਼ੋਹ ਚੰਗੇ ਰੁੱਤਿਆਂ ਤੇ ਪਹੁੰਚੋ ਤੇ ਆਪਾਂ ਇਸੇ ਤਰ੍ਹਾਂ ਮਾਣ ਵਧਾਉਣਾ ਆਪਣੇ ਮਾਪਿਆਂ ਦਾ ਵੀ ਸਿੱਖ ਕੌਮ ਦਾ ਵੀ ਤੇ ਐਵੇਂ ਹੀ ਸਾਬਦ ਸੂਰਤ ਰਹਿਣਾ ਜਦੋਂ ਤੁਹਾਡਾ ਕਦੀ ਅੰਮ੍ਰਿਤਸਰ ਵੱਲ ਨੂੰ ਆਉਣ ਦਾ ਸਮਾਂ ਬਣਿਆ ਹਾਂਜੀ ਤੇ ਇੱਕ ਦਿਨ ਪਹਿਲਾਂ ਦੱਸ ਦਿਓ ਫਿਰ ਤੁਹਾਨੂੰ ਉੱਥੋਂ ਆਪਾਂ ਮਹਾਰਾਜ ਦੀ ਬਖਸ਼ਿਸ਼ ਸਿਰੋਪਾਉ ਦੇਵਾਂਗੇ ਹਾਂਜੀ ਹਾਂਜੀ ਮੈਂ ਅਸਮੀ ਅਗਲੇ ਮਹੀਨੇ ਜ਼ਰੂਰ ਆਵਾਂਗੇ ਨੈਕਸਟ ਮੰਥਰ ਉਸ ਜੋਂ ਚ ਠੀਕ ਆ ਤੁਸੀਂ ਪਾਠ ਕਰਦੇ ਨੇ ਹਾਂਜੀ ਹਾਂ ਪਾਠ ਵੀ ਜ਼ਰੂਰ ਕਰਨਾ ਮਹਾਰਾਜ ਦਾ ਸ਼ੁਕਰਾਨਾ ਕਰਨਾ ਔਰ ਮੇਨ ਤੋਂ ਵੱਧ ਤੋਂ ਵੱਧ ਕਰਨੀ ਆਪਾਂ ਹਾਂਜੀ ਹਾਂ ਦਸਨ ਨੂੰ ਵੀ ਕਾਲ ਕਰੀਏ ਜੀ ਹਾਂਜੀ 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 ਇਸੇ ਤੇ ਕਰ ਲਿਓ ਜੀ ਠੀਕ ਹੈ ਜੀ ਜੜ ਦੀ ਕਲਾ ਚ ਰਹੋ ਹਮੇਸ਼ਾ ਗੁਰੂ ਅੰਗ ਸੰਗ ਬਾਪੂ ਜੀ ਨੂੰ ਗੱਲ ਕਰਾ ਦਿਓ ਆਪਣੇ ਨਾਲ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਕੀ ਖਾਲਸਾ ਵੈਗੁਰ ਜੀ ਕੀ ਪਤ ਹੈ ਸਰਦਾਰ ਜੀ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ ਧੰਨਵਾਦ ਆਪਾ ਜੀ ਬਹੁਤ ਬਹੁਤ ਵਧਾਈਆਂ ਬੜੀ ਖੁਸ਼ੀ ਹੋਈ ਸਾਡਾ ਨੌਜਵਾਨ ਸਾਬਦ ਸੂਰਤਾ ਤੇ ਸਾਬਦ ਸੂਰਤ ਰਹਿੰਦਿਆ ਇੰਨੇ ਵੱਡੀਆਂ ਮੱਲਾਂ ਮਾਰੀਆਂ ਮੈਂ ਸੱਚੇ ਪਾਤਸ਼ਾਹਗੇ ਅਰਦਾਸ ਕਰਦਾ ਇਹ ਵੱਡੇ ਤੋਂ ਵੱਡੇ ਰੁਤਬਿਆਂ ਤੇ ਪਹੁੰਚੇ ਔਰ ਹਮੇਸ਼ਾ ਚੜ੍ਹਦੀ ਕਲਾ ਤੇ ਰਵੇ ਹਾਂ ਜੀ ਮਾਰਾ ਕਰ ਲਗੇ ਕਿਰਪਾ ਹਾਂ ਬਹੁਤ ਬਹੁਤ ਖੁਸ਼ੀ ਹੋਈ ਔਰ ਕੌਮ ਨੂੰ ਮਾਣ ਮਿਲਦਾ ਵਾ ਜਦੋਂ ਸਾਡੇ ਬੱਚੇ ਆਪਣੀ ਸਿੱਖੀ ਨੂੰ ਕਾਇਮ ਰੱਖਦੇ ਆ ਵੱਡੀਆਂ ਪ੍ਰਾਪਤੀਆਂ ਕਰਦੇ ਨੇ ਹਾਂਜੀ ਚਲੋ ਸਮੁੱਚੇ ਪਰਿਵਾਰ ਨੂੰ ਸਾਡੇ ਵੱਲੋਂ ਵਧਾਈ ਆ ਆਪਣੇ ਬਾਬਾ ਜੀ ਦੋ ਬੇਟੇ ਨੇ ਦੋਸ਼ਾ ਵੀ ਅਮਰਤ ਧਾਰੀ ਏ ਆ ਲੋ ਕਰੋ ਗੱਲ ਉਹਦੇ ਨਾਲ ਕਰਾ ਦਿਓ ਜੀ ਕਰਾ ਲਾ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਪਤੇ ਸਰਦਾਰ ਜੀ ਕੀ ਹਾਲ ਆ ਵਧੀਆ ਵਧੀਆ ਹਮੇਸ਼ਾ ਚੜ੍ਹਦੀ ਕਲਾ ਤੇ ਰਹੋ ਐਵੇਂ ਦੋਵੇਂ ਭਰਾ ਕਹਾਂ ਦੀ ਚਿੰਤਾ ਕਰ ਲਈ ਦੀਏ ਬਾਕੀ ਹੁਣ ਕੀਰਤਨ ਉਹ ਘਰ ਦੀ ਸਿੱਖਣਾ ਜ਼ਰੂਰ ਜ਼ਰੂਰ ਸਿੱਖੋ ਜ਼ਰੂਰ ਆਠ ਵੀ ਕਰੋ ਤੇ ਵਗੈਰਾ ਕਰਨੀ ਤਾਂ ਹੋ ਗਿਆ ਵੀ ਕਰ ਲੈ ਲਾੜਿੰਦ ਨੂੰ ਠੀਕ ਹੈ ਠੀਕ ਹੈ ਠੀਕ ਹੈ ਚੜ੍ਹ ਕ ਜਦੋਂ ਆਓਗੇ ਦਰਬਾਰ ਸਾਹਿਬ ਤੇ ਆਇਓ ਫਿਰ ਆਪਾਂ ਬੈਠਾਂਗੇ ਠੀਕ ਕੋਈ ਗੱਲ ਨਹੀਂ ਸੀ ਬੈਠਾ ਹੀ ਹੋ ਗਿਆ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ